ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵੇਲਾ ਤੇਜਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਮਾਲੇਵਾਲ ਦੇ ਪੁਲ ਤੇ ਫੌਜੀ ਫਾਰਮ ਤੇ ਆਪਾਂ ਪਹੁੰਚੇ ਹਾਂ। ਤੇ ਜਰਸੀਆਂ ਜ਼ਿਆਦਾਤਰ ਤੁਹਾਨੂੰ ਦਿਖਾਈ ਦੀਆਂ ਵਾ, ਅੱਗੇ ਜ਼ਿਆਦਾਤਰ ਤੁਹਾਨੂੰ ਗੱਭਣਾਂ ਦਿਖਾਈ ਦੀਆਂ ਸੀ, ਅੱਜ ਜ਼ਿਆਦੀਆਂ ਤੁਹਾਨੂੰ ਸੂਈਆਂ ਦਿਖਾਉਣੀਆਂ, ਤਾਜ਼ੀਆਂ ਸੂਈਆਂ ਤੁਹਾਨੂੰ ਦਿਖਾਉਣੀਆਂ ਵਾ। ਬਾਕੀ ਵੀਡੀਓ ਪੂਰੀ ਵੇਖਿਓ ਤੇ ਜਿਹੜੀਆਂ ਗੱਭਣਾਂ ਵਾ ਉਹ ਆਪਣੀਆਂ ਪਾਸ ਕਰਕੇ ਖੜੋ ਤੇ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਅੱਜ ਕਾਫੀ ਗਿਣਤੀ 'ਚ ਪਸ਼ੂ ਜਿਹੜੇ ਤੁਹਾਨੂੰ ਦਿਖਾਉਣੇ ਆ, ਵੀਡੀਓ ਪੂਰੀ ਐਂਡ ਤੱਕ ਜ਼ਰੂਰ ਵੇਖਿਓ। ਅੱਜ ਹਰ ਵੈਰਾਈਟੀ ਦੇ ਪਸ਼ੂ ਤੁਹਾਨੂੰ ਦਿਖਾਉਣੇ ਆ, ਨਿੱਕੇ ਮੁੱਲ ਦੀਆਂ ਵੀ ਤੇ ਛੋਟੇ ਮੁੱਲ ਦੀਆਂ ਵੀ। ਬਾਕੀ ਤਸੱਲੀ ਕਰਕੇ ਖੜਨ ਦੀ ਜ਼ਿੰਮੇਵਾਰੀ ਤੁਹਾਡੀ ਆਪਣੀ ਆ। ਜੋ ਵੀ ਆ ਸਾਰਾ ਕੁਝ ਇੱਥੋਂ ਹੀ ਵੇਚ ਚਾਖ ਕੇ ਖੜਿਆ ਕਰੋ ਜੀ।
ਸਤਿ ਸ਼੍ਰੀ ਅਕਾਲ ਕਰਦੇ।
ਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ, ਹੋਰ ਸੁਣਾਓ?
ਇਹ ਛੋਟਾ ਫੌਜੀ ਜੀ?
ਹਾਂਜੀ ਹਾਂਜੀ, ਛੋਟਾ ਫੌਜੀ ਜੀ।
ਅੱਛਾ ਜੀ,
ਇਹ ਵੀ ਘਲਿਆਰੇ ਘਲੂਰੇ ਪਾਉਂਦਾ, ਗਾਨੀਆਂ ਗੁਨੀਆਂ ਫੜਾਉਂਦਾ ਹੁਣ।
ਠੀਕ ਹੈ। ਇਹ ਵੀ ਜਵਾਕਾਂ ਨਾਲ ਦਿਆ ਹੁੰਦਾ ਇੱਥੇ ਖੇਡਣ ਨਾਲ, ਚਲੋ ਬੱਚਿਆਂ ਨੂੰ ਹੁੰਦਾ ਹੀ ਆਗੇ।
ਹਾਂਜੀ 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 ਹਾਂਜੀ।
ਠੀਕ ਹੈ। ਤੇ ਅੱਜ ਮਨਦੀਪ ਨਹੀਂ ਵੇਖਣ ਦੇ ਆਏ?
ਇਹ ਮਨਦੀਪ ਨਾ ਇੱਥੇ ਲਾਗੇ ਨਾ ਗਾਂ ਕੇ ਦਾ ਸੌਦਾ ਚੱਲਣ ਡਿਆ ਸੀ, ਉੱਥੇ ਗਿਆ ਤੇ ਸ਼ਾਇਦ ਵੀਡੀਓ ਬਣਾਉਂਦੇ ਆਈ ਜਾਵੇ।
ਆ ਹੀ ਜਾਊਗਾ ਹੁਣੇ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਚਲੋ ਨਾਮ ਦੱਸ ਦਿਓ ਆਪਣਾ ਇੱਕ ਵਾਰੀ।
ਨਾਂ ਸਤਨਾਮ ਸਿੰਘ ਜੀ, ਪਿੰਡ ਵੀ ਆ ਤੀਜਾ ਤੇ ਰਹਿੰਦੇ ਅਸੀਂ ਮਾਲੇ ਵਾਲੇ ਪੁਲ ਦੇ ਉੱਤੇ ਆ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਉਹ ਪਹਿਲੇ ਚੱਲਦਾ ਸੀ ਅਠਾਨਵੇਂ ਸੱਤ ਉਨੱਤੀ ਜ਼ੀਰੋ ਤੀਹ ਜ਼ੀਰੋ ਪੰਜ, ਅੱਸੀ ਪੰਜ ਉਣੰਜਾ ਇਕਹੱਤਰ ਦੋ ਉਣੰਜਾ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਅੱਜ ਇਹ ਆ ਵੀ ਅੱਜ ਵੈਰਾਈਟੀ ਸਾਰੀ ਆ ਗਈ ਅੱਜ, ਵੀਡੀਓ ਕੋਈ ਪੂਰੀ ਵੇਖੇ।
ਅੱਜ ਰੌਣਕਾਂ ਲੱਗੀਆਂ ਨੇ ਹਰਪ੍ਰੀਤ ਜੀ, ਸਾਰੀ ਵੈਰਾਈਟੀ ਆਪਣੇ ਕੋਲ ਹੈ ਅੱਜ। ਪੂਰੀ ਵੇਖੇਗੇ, ਸੋਨੇ ਰੰਗੀ ਵੀ ਆਈਆਂ, ਸ਼ਾਹੀ ਵਾਲੀ ਵੀ ਆਈ ਆ, ਹਰ ਇੱਕ ਕਿਸਮ ਦਾ ਆਪਣੇ ਕੋਲ ਡੰਗਰ ਹੈਗਾ, ਟੋਕਣਾ ਗੱਭਣਾਂ ਵੀ ਹੈਗੀਆਂ ਨੇ।
ਅੱਛਾ, ਤੋਕੜਾਂ ਗੱਭਣਾਂ ਵੀ ਹੈਗੀਆਂ ਅੱਜ,
ਹਾਂਜੀ ਹਾਂਜੀ, ਉਹ ਵੀਰਾਂ ਦੀ ਫਰਮਾਇਸ਼ ਸੀ ਵੀ ਟੋਕੜ ਗੱਭਣ ਸਾਨੂੰ ਚਾਹੀਦੀਆਂ ਨੇ ਵਿੱਚ।
ਜਰਸੀਆਂ ਹੈਗੀਆਂ ਤੋਕੜਾਂ ਗੱਭਣਾਂ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਇਹ ਆ ਵੀ ਜਿਸ ਤਰ੍ਹਾਂ ਦੀ ਕਿਸੇ ਵੀਰ ਨੂੰ ਚਾਹੀਦੀ ਆ ਉਸ ਤਰ੍ਹਾਂ ਦੀ ਅੱਜ ਮਿਲ ਜੂਗੀ।
ਹਾਂਜੀ, ਉੱਦਾਂ ਹੀ ਮਿਲ ਜੂਗੀ ਅੱਜ।
ਠੀਕ ਆ, ਚਲੋ ਕਰੀਏ ਸ਼ੁਰੂ ਹਨਾ ਫਿਰ।
ਹਾਂਜੀ, ਚਲੋ।
ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਆਪਾਂ ਕਰਨੀ ਆ। ਸੂਈ ਸਵਾਈ ਆ,
ਇਹ ਪਹਿਲਾ ਸਵਾਲ ਪੀ ਕੇ ਦੁੱਧ ਨੌ ਦਸ ਕਿਲੋ ਫਿਰ ਤਿਆਰ।
ਪਹਿਲਾ ਸਵਾ ਜਿਹੜਾ ਇਹ ਸੂਈ ਆ ਕਹਿੰਦੇ ਆ। ਅੱਜ ਲੈ ਆਓ ਜੀ, ਅੱਜ ਜ਼ਿਆਦੀਆਂ ਤੁਹਾਨੂੰ ਸੂਈਆਂ ਹੀ ਵਿਖਾਵਾਂਗੇ। ਲੈ ਜਾਓ ਬੰਦ ਇਹਨੂੰ।
ਹਰਪ੍ਰੀਤ ਜੀ, ਆ ਵੱਛੀ ਆ ਮਗਰੇ ਦੇ।
ਮਗਰ ਇਹਦੇ ਵੱਛੀ ਆ, ਵੱਛੀ ਤੁਹਾਨੂੰ ਹੁਣ ਦਿਖਾਉਂਦੇ ਆ।
ਹਾਂਜੀ ਹਾਂਜੀ
ਥਣ ਪਹਿਲਾਂ ਤੁਹਾਨੂੰ ਦਿਖਾ ਦਈਏ ਲਾਗੇ ਦਾ।
ਹਾਂਜੀ, ਸੀਲ ਠੰਡੀ ਹੈ ਵੱਛੀ। ਹਾਂਜੀ ਹਾਂਜੀ
ਕਿਹੜੀ ਵੱਛੀ ਜੇ ਇਹਦੇ ਮਗਰ?
ਆਹ ਵੱਛੀ ਹੈ ਮਗਰ।
ਆਹ ਵੱਛੀ ਕਿੰਨੇ ਕੁ ਦਿਨਾਂ ਦੀ ਸੂਈ ਆ ਇਹ?
ਸੂਈ ਨੂੰ ਹੋਈ ਜਾਂ ਹਫ਼ਤਾ ਕੁ ਹਰਪ੍ਰੀਤ ਜੀ।
ਹਫਤਾ ਹੋ ਗਿਆ ਵਾ।
ਹਾਂਜੀ ਹਾਂਜੀ।
ਕਿੰਨਾ ਦੁੱਧ ਤਿਆਰ ਕਰ ਗਈ ਆ
ਦੁੱਧ ਨੌ ਕਿਲੋ ਥੱਲੇ ਹੈਗਾ ਜੀ।
ਤੇ ਕਿੰਨਾ ਕਰੀ ਜਾਊਗੀ ਇਹ?
ਦੁੱਧ ਤੇਰਾਂ ਤੇਰਾਂ ਕਿਲੋ ਦੇ ਪਰ ਵੀ ਇਹ ਆਪਣਾ ਸਾਰਾ ਮਾਲ ਅੱਜ ਸਵੇਰੇ ਉਤਰਿਆ ਆਪਣੇ ਕੋਲ ਅੱਜ।
ਅੱਛਾ, ਤੇ ਮੁੱਲ ਕਿੰਨਾ ਰੱਖਣਾ ਫਿਰ ਇਹਦਾ?
ਹਾਂਜੀ, ਅੱਜ ਹੀ ਆਇਆ ਮਾਲ। ਮੁੱਲ ਤੇ ਹਰਪ੍ਰੀਤ ਜੀ ਹੈਗੀ ਆ ਪੰਤਾਲੀ ਹਜ਼ਾਰ, ਤੁਹਾਨੂੰ ਪਤਾ ਪੰਤਾਲੀ ਇੱਥੇ ਫੌਜੀ ਫਾਰਮ ਤੇ ਉਹ ਰੇਟ ਨਹੀਂ ਚੱਲਦੇ। ਇਹ ਹਾਂ ਨਾ ਇਕਤਾਲੀ ਹਜ਼ਾਰ ਦੀ ਹੋ ਜਾਊਗੀ।
ਇਕਤਾਲੀ ਹਜ਼ਾਰ ਦੀ।
ਹਾਂਜੀ, ਕੋਈ ਮਾਨਤਾਨ ਹੋ ਜੂ ਵਿੱਚੋਂ।
ਮੌਕੇ ਤੇ ਮਾਨਤਾਨ ਹੋ ਜਾਊਗਾ ਹਨਾ।
ਹਾਂਜੀ ਹਾਂਜੀ, ਹੋ ਜਾਊਗਾ।
ਠੀਕ ਹੈ, ਚਲੋ ਬਾਕੀ ਕੋਈ ਫੋਨ ਲਾਵੇ ਇੱਕ ਵਾਰੀ, ਸੌਦਾ ਆਪੇ ਮੌਕੇ ਤੇ ਹੋ ਜਾਊਗਾ।
ਹਾਂਜੀ।
ਆ ਵੀ ਸੂਈ ਸਵਾਈ ਜੇ?
ਇਹ ਵੀ ਸੂਈ ਸੂਈ ਹੈ।
ਇਹ ਵੀ ਸੂਈ ਸਵਾਈ ਆ। ਅੱਜ ਲੈ ਆਓ ਜੀ। ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਹੈ।
ਹਾਂਜੀ ਹਾਂਜੀ।
ਆਹ ਦੇਖ ਸਕਦੇ ਚੰਗੇ ਗੈਪ ਤੇ ਥਣ ਆ ਤੇ ਇਹ ਵੀ ਠੰਡੀ ਧੀਰੀ ਆ।
ਹਾਂਜੀ।
ਇਹ ਕਿੰਨੇ ਕੁ ਚਿਰ ਦੀ ਸੂਈ ਆ?
ਇਹ ਵੀ ਹਫ਼ਤੇ ਹਫ਼ਤੇ ਘੱਟ ਹੀ ਆ, ਤਾਜ਼ਾ ਹੀ ਆ ਬੱਚਾ, ਨਾੜੂ ਤੇ ਹੀ ਆ।
ਮਗਰ ਵੱਛੀ ਆ ਇਹਦੇ ਵੀ?
ਬੰਨੀ ਬੱਚਾ ਜੀ ਮਗਰ।
ਅੱਛਾ, ਇਹਦੇ ਮਗਰ ਵੱਛਾ ਆ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਹੈ
ਇਹਦੇ ਕੋਲ ਦਸ ਕਿਲੋ ਹੈਗਾ ਜੀ ਮੌਕੇ ਹੈ।
ਤੇ ਇਹ ਕਿੰਨਾ ਕਰੀ ਜਾਊਗੀ?
ਚੱਡੇ ਦੇ ਹਿਸਾਬ ਨਾਲ ਚੌਦਾਂ ਪੰਦਰਾਂ ਕਿਲੋ ਆਈ ਆ।
ਅੱਛਾ,
ਹਾਂਜੀ, ਕੋਈ ਕਿਲੋ ਘੱਟ ਪਾ ਦੂਗੀ, ਅੱਗੇ ਸੇਵਾ ਤੇ ਹੈ ਸਾਰਾ ਕੰਮ।
ਠੀਕ ਆ, ਸੇਵਾ ਤੇ ਡਿਪੈਂਡ ਕਰਦਾ ਹਨਾ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਤੇ ਹਰਪ੍ਰੀਤ ਜੀ ਇਹ ਵੀ ਪੰਤਾਲੀ ਹਜ਼ਾਰ ਦੀ, ਹਾਂ ਨਾ ਬਤਾਲੀ ਹਜ਼ਾਰ ਦੀ ਦੇ ਦਾਂਗੇ, ਕੋਈ ਮਾਨਤਾਨ ਹੋ ਜੂ ਵਿੱਚੋਂ।
ਚਲੋ ਮਾਨਤਾਨ ਤੇ ਮੌਕੇ ਤੇ ਹੋਣੇ ਹੀ ਆ ਹਨਾ।
ਹਾਂਜੀ ਹਾਂਜੀ।
ਮਾਨਤਾਨ ਅੱਜ ਖੁੱਲੇ ਹੀ ਹੋਣੇ ਆ, ਫੌਜੀ ਸਾਹਿਬ ਨੇ ਇਹੀ ਕਿਹਾ ਵੀ ਕਹਿ ਦਿਓ ਵੀ ਮਾਨਤਾਨ ਖੁੱਲੇ ਹੋਣੇ ਆ।
ਹਾਂਜੀ
ਬਾਕੀ ਕੋਈ ਵੀਰ ਫੋਨ ਲਾਊਗਾ ਤੇ ਸੌਦਾ ਮੌਕੇ ਤੇ ਹੋ ਜਾਊਗਾ।
ਹਾਂਜੀ।
ਆ ਗੱਬਨ ਜੇ ਕਿ ਸੋਈ?
ਇਹ ਇਹ ਹਰਪ੍ਰੀਤ ਸੂਈ ਆ ਤੇ ਅੱਜ ਨਾ ਜਗ੍ਹਾ ਥੋੜੀ ਘੱਟ ਆ, ਮਾਲ ਬਹੁਤ ਜ਼ਿਆਦਾ ਆਪਣੇ ਕੋਲ, ਤੇ ਗਿਫਟ ਲਾਸਟ ਤੇ ਪਾਉਣਾ ਸੀ, ਚਲੋ ਆਪਣਾ ਤੀਜੇ ਨੰਬਰ ਤੇ ਪਾ ਦਿੰਦੇ ਗਿਫਟ।
ਹਾਂਜੀ। ਅੱਛਾ, ਇਹ ਸੂਈ ਗੱਬਨ ਜੇ?
ਹਾਂਜੀ। ਇਹ ਵੀ ਸੂਈ ਜੇ, ਇਹਦਾ ਬੱਚਾ ਆਓ ਜੇ, ਇਹਦਾ ਬੱਚਾ ਆਹ ਤਾਜ਼ੀ ਸੂਈ ਆ, ਇਹਦੇ ਮਗਰ ਬੱਚਾ ਜੀ।
ਸੂਈ, ਇਹ ਵੀ ਸੂਈ ਸਵਾਈ ਆ। ਇਹਦੇ ਮਗਰ ਵੱਛਾ ਆ ਜਿਹੜਾ।
ਹਾਂਜੀ। ਇਹ ਹਰਪ੍ਰੀਤ ਮਾਲ ਆਪਣੇ ਕੋਲ ਉਤਰਿਆ ਹੀ ਆ ਤੇ ਮਾਲ ਇਸ ਕਰਕੇ ਨਾ ਭੁੱਖਾ ਭੱਖਾ ਤੇ ਉਤਾਂ ਇਹ ਵੀ ਸੀਲ ਠੰਡੀ ਜੇ।
ਠੀਕ ਆ,
ਹਾਂਜੀ। ਇਹਦਾ ਬੱਚਾ ਉਹ ਲਾਸਟ ਤੇ ਆ, ਬੱਚਾ ਦਾ ਤਾਜ਼ਾ ਹੀ ਆ।
ਵੱਛਾ ਇਹਦਾ ਤੁਹਾਨੂੰ ਹੁਣੇ ਦਿਖਾ ਦਿਆਂਗੇ।
ਹਾਂਜੀ ਹਾਂਜੀ।
ਹਾਂ, ਥਣ ਤੇ ਦੇਖ ਸਕਦੇ ਜੀ।
ਹਾਂ ਹਾਂ।
ਉਹ ਲਾਸਟ ਲਾ ਜੇ ਬੱਚਾ ਇਹਦਾ, ਕੋਈ ਨਹੀਂ ਹੁਣੇ ਦਿਖਾ ਦਿਆਂਗੇ।
ਆਹ ਵੇਖ ਲਓ ਬੱਚਾ ਗਾਂ। ਹਾਂਜੀ ਹਾਂਜੀ।
ਤੇ ਕੱਦ ਕਾਠ ਚਲੋ ਜਰਸੀਆਂ ਦੇ ਹਿਸਾਬ ਨਾਲ ਚੰਗਾ ਹੈ ਤਰ੍ਹਾਂ ਇਹਦਾ।
ਹਾਂਜੀ ਹਾਂਜੀ।
ਕਿੰਨੇ ਚਿਰ ਦੀ ਸੂਈ ਆ ਇਹ?
ਇਹਨੂੰ ਸੂਈ ਨੂੰ ਕੋਈ ਹਫ਼ਤਿਓਂ ਘੱਟ ਹੀ ਆ ਦਿਨ, ਪੰਜਵਾਂ ਛੇਵਾਂ ਦਿਨ ਆ ਸੂਈ ਨੂੰ।
ਅੱਛਾ ਅੱਛਾ, ਤੇ ਦੁੱਧ ਕਿੰਨਾ ਤਿਆਰ ਕਰ ਗਈ ਤੇ ਇਹ ਕਿੰਨਾ ਕਰੀ ਜਾਊਗੀ?
ਹਾਂਜੀ। ਦੁੱਧ ਸੱਤ ਕੁ ਕਿਲੋ ਹੈਗਾ ਜੀ ਮੌਕੇ ਤੇ। ਦੁੱਧ ਤੇ ਸੇਵਾ ਤੇ ਹੀ ਆ, ਸਾਰੀ ਗੱਲ ਤੇ ਸੇਵਾ ਦੀ ਆ।
ਹਾਂਜੀ।
ਹਾਂਜੀ।
ਤੇ
ਸੇਵਾ ਨਾਲ ਵਧਾ ਵੀ ਲਵੇ, ਘਟਾ ਵੀ ਲਵੇ, ਉਹਦੇ ਪੱਠੇ ਪਾਉਣ ਤੇ ਵੰਡ ਪਾਉਣ ਤੇ ਹੀ ਆ।
ਹਾਂਜੀ
ਸਾਡਾ ਤੇ ਅੱਖ ਨਾਲ ਹੀ ਫਰਜ਼ ਹੁੰਦਾ।
ਹਾਂਜੀ ਹਾਂਜੀ, ਨਹੀਂ ਸਹੀ ਗੱਲ ਜੇ।
ਹਾਂਜੀ।
ਤੇ ਇਹਦਾ ਮੁੱਲ ਫਿਰ?
ਇਹ ਹਰਪ੍ਰੀਤ ਜੀ ਉਤੋਂ ਤੋਂ ਲਾਸਟ ਤੇ ਪਾਉਣਾ ਸੀ ਗਿਫਟ ਇਹਦਾ, ਤੇ ਥੋੜ੍ਹਾ ਆਪਾਂ ਡੰਗਰ ਬੰਨਣ ਦਾ ਨਾ ਅੱਗਾ ਪਿੱਛਾ ਕੀਤਾ ਮੁੰਡੇ ਨੇ, ਤੇ ਇਹਦੇ ਕਰਕੇ ਇਹਦਾ ਪੰਜੀ ਹਜ਼ਾਰ ਦਾ ਗਿਫਟ ਉਤਨਾ ਹਾਂ ਨਾ ਤੇਈ ਹਜ਼ਾਰ ਦੀ ਦੇ ਦੇਣੀ, ਪਰ ਤੇਈ ਦੀ ਦਿੰਦਾ ਨਹੀਂ ਜਰਸੀ ਏਡੀ ਵੱਡੀ।
ਅੱਛਾ, ਅੱਛਾ ਅੱਛਾ, ਤੇਈ ਹਜ਼ਾਰ ਦੀ ਸੱਜੇ ਸੂਈ ਦੇ ਦੇਣੀ।
ਹਾਂਜੀ, ਤੇਈ ਹਜ਼ਾਰ ਦੀ ਦੇ ਦੇਣੀ ਆ, ਚੋਂ ਛੋਟ ਛਾਟ ਕੋਈ ਵੀਰ ਭਰਾ ਨੂੰ ਕੋਈ ਕਰ ਦਾਂਗੇ ਸੌ, ਪਰ ਹੋਰ ਨਾ ਕੋਈ ਇਹਦਾ ਸਾਨੂੰ ਕੋਈ ਆਖੇ ਤੇ ਬਹੁਤ ਚੰਗੀ ਜਰਸੀ ਹੈ।
ਤੇ ਨੋਰਮਲ ਸੇਵਾ ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦਸ ਕਿਲੋ ਨੂੰ ਪਾਉਣਾ ਹੀ ਚਾਹੀਦਾ ਜੀ।
ਅੱਛਾ, ਦਸ ਕੁ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਚਵਾਈ।
ਹਾਂਜੀ, ਤੇ ਜਾਨ ਨਸਲ ਬਹੁਤ ਚੰਗੀ ਜੇ, ਆਈ ਕਿਸੇ ਮਾੜੇ ਘਰੋਂ ਹੀ ਆ।
ਠੀਕ ਹੈ ਜੀ।
ਤੇ ਇਹਦਾ ਬੱਚਾ ਦਿਖਾ ਦਿਓ ਆ ਕਹਿੰਦਾ ਤੈਨੂੰ।
ਆਹ ਬੱਚਾ ਇਹਦਾ ਤਾਜ਼ਾ ਹੀ ਆ ਬੱਚਾ, ਚਲੋ
ਹਾਂਜੀ, ਆਹ ਬੱਚਾ ਤਾਜ਼ੀ ਸੂਈ ਆ, ਤਾਜ਼ੀ ਸੂਈ ਆ ਜੀ।
ਨਾੜੂ ਜਿਹੜਾ ਜੇ ਨਾਲ ਹੀ ਆ।
ਹਾਂਜੀ ਹਾਂਜੀ, ਤਾਜ਼ੀ ਸੂਈ, ਮੈਂ ਤੀਜਾ ਵੀ ਦੇਣ ਜ਼ਿਆਦਾ ਸੂਈ ਨੂੰ।
ਆ ਵੀ ਸੂਈ ਜੇ,
ਤੇ ਆਹ ਵੀ ਹਰਪ੍ਰੀਤ ਦੀ ਸੂਈ ਜੇ।
ਇਹ ਵੀ ਸੂਈ ਸਵਾਈ ਤੋਰ ਦੋ। ਇਹਦੇ ਕੋਲ ਵੀ ਥਣ ਜਿਹੜਾ ਕਾਫੀ ਚੰਗਾ ਲੱਗਾ ਆ ਤੇ ਉਂਝ ਸਰੀਰੋਂ ਵੀ ਰਾਜੀ ਆ।
ਹਾਂਜੀ ਹਾਂਜੀ ਹਾਂਜੀ, ਆਹ ਕੁੱਤੀ ਜੇ।
ਅਜੇ ਭਲਾ ਵੀ ਹੈਗੀਆਂ ਇਹਦੇ ਹਵਾਨੇ ਤੇ, ਤਾਜ਼ੀ ਸੂਈ ਹੈ।
ਮੈਂ ਕਿਹਾ ਸ਼ਾਨਾ ਨਹੀਂ ਅਗਲੇ ਪਾਸੇ ਕਿ ਚਾਰੇ ਥਾਂ ਦਿਖਾ ਦੇ ਨਾ।
ਇੱਕ ਮਿੰਟ ਰੋਕ ਦਿਓ ਇੱਥੇ। ਆਹ ਥਣ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ, ਚਾਰੇ ਥਣ ਇੱਕੋ ਜਿਹੇ ਸਾਈਜ਼ ਤੇ ਇੱਕੋ ਜਿਹੇ ਗੈਪ ਤੇ ਆ ਜਿਹੜੇ, ਤੇ ਇਹ ਵੀ ਠੰਡੀ ਧੀਰੀ ਆ ਉੱਦਾਂ।
ਹਾਂਜੀ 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 ਹਾਂਜੀ
ਚਲੋ ਲੈ ਜਾਓ ਫਿਰ। ਬਾਕੀ ਥੱਲੇ ਚੰਗੀ ਤਿਆਰ ਹੈ, ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਵਾ।
ਹਾਂਜੀ ਹਾਂਜੀ।
ਅਜੇ ਗਾਵਾਂ ਸਾਰੀਆਂ ਜਿਹੜੀਆਂ ਜਿੰਨੀਆਂ ਤੁਹਾਨੂੰ ਦਿਖਾਈਆਂ ਵਾ ਜਰਸੀਆਂ ਦੇ ਹਿਸਾਬ ਨਾਲ ਚਲੋ ਕੱਦ ਕਾਠ ਚੰਗੇ ਵਾਲੀਆਂ ਹੀ ਆ।
ਇਹ ਵੀ ਤਾਜ਼ੀ, ਇਹਦਾ ਬੱਚਾ ਦਿਖਾ ਦਿਓ ਸਾਹਮਣੇ, ਇਹਨੂੰ ਤੀਜਾ ਕੁ ਦਿਨ ਸੂਈ ਨੂੰ ਇਹਨੇ ਅੱਜ।
ਆ ਜੇ ਬੱਚਾ ਇਹਦਾ।
ਹਾਂਜੀ, ਆ ਜੀ ਬੱਚਾ ਤਾਂ ਤੀਜਾ ਕੁ ਦਿਨ ਸੂਈ ਨੂੰ ਹੋਇਆ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਅਜੇ ਤਾਂ ਬੋਲਾ ਹੀ ਹੋਣਾ ਇਹਦੇ ਕੋਲ।
ਬਹੁਤ ਜੀ ਸਰ ਦਸ ਕਿਲੋ ਜੇ ਥੱਲੇ।
ਅੱਛਾ, ਦਸ ਕੁ ਲੀਟਰ ਬੋਲਾ ਹੀ ਆ।
ਹਾਂਜੀ ਹਾਂਜੀ, ਦੁੱਧ ਚੌਦਾਂ ਪੰਦਰਾਂ ਕਿਲੋ ਤਾਂ ਪਾਉਣਾ ਹੀ ਚਾਹੀਦਾ ਜੀ।
ਕਿੰਨਾ ਕਰੀ ਜਾਊਗੀ ਇਹ? ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਹਰਪ੍ਰੀਤ ਮੁੱਲ ਤੇ ਇਹਦਾ ਕਰਨੇ ਆ ਸੱਠ ਹਜ਼ਾਰ, ਪਰ ਪਚਵੰਜਾ ਦੇ ਦਈਏ।
ਅੱਛਾ, ਕਰ ਦਈਏ ਹੋਰ ਛੋਟ।
ਚਲੋ ਤਰਵੰਜਾ ਹਜ਼ਾਰ ਦੀ ਦੇ ਦਾਂਗੇ ਤੁਹਾਡੇ ਆਖਣ ਤੇ ਫਿਰ।
ਅੱਛਾ, ਬਾਕੀ ਮੌਕੇ ਤੇ ਹੋਰ ਕਰ ਦੋਗੇ, ਖੁੱਲਾ ਹੋ ਜਾਊਗਾ ਮਨ ਤਾਂ।
ਹਾਂਜੀ, ਤਰਵੰਜਾ ਹਜ਼ਾਰ ਦੇ ਦਾਂਗੇ। ਹਾਂਜੀ, ਮੌਕੇ ਤੇ ਹੋਰ ਹੋ ਜਾਊਗਾ। ਹਾਂਜੀ ਹਾਂਜੀ
ਬਾਕੀ ਇਹ ਆ ਵੀ ਜੇ ਗਾਵਾਂ ਹੈ ਸਾਰੀਆਂ ਜੇ ਤਾਜ਼ੀਆਂ ਹੀ ਆ, ਨਾੜੂ ਤੇ ਹੀ ਆ, ਤੇ ਬਾਕੀ ਅਜੇ ਦੁੱਧੋਂ ਵਧਣੀਆਂ ਵਾ, ਕੋਈ ਆਪਣੀ ਕੋਈ ਸਾਂਭ ਨਾਲ ਆਪਣੇ ਉਸ ਹਿਸਾਬ ਨਾਲ ਵੇਚ ਚਾਖ ਕੇ ਖੜੇ।
ਹਾਂਜੀ ਹਾਂਜੀ ਹਾਂਜੀ, ਤਾਜ਼ੇ ਬੱਚੇ ਸਾਰੇ। ਤੇ ਹਰਪ੍ਰੀਤ ਜੀ, ਆਹ ਜੋੜਾ ਆਪਣੇ ਕੋਲ ਸੋਨੇ ਰੰਗਾ ਆ ਗਿਆ।
ਅੱਛਾ,
ਹਾਂਜੀ, ਵਧੀਆ ਸੋਨੇ ਰੰਗਾ ਜੋੜਾ ਆ। ਇਹ ਦੋਵੇਂ ਪਹਿਲਾਂ ਗੱਭਣਾਂ ਚੌਕੀ ਚੌਕੀਆਂ ਨੇ।
ਗੱਬਣਾ ਦੋਵੇਂ ਹੀ? ਅੱਛਾ, ਦੋਵੇਂ ਚਾਰ ਚਾਰ ਦੰਦ।
ਹਾਂਜੀ ਹਾਂਜੀ, ਚਾਰ ਚਾਰ ਦੰਦ ਨੇ ਆਪਣੇ ਕੋਲ ਨਾ।
ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ ਤੋਰ ਦੋ।
ਤੋਰ ਦੇ।
ਥਣ ਇਹਦੇ ਕੋਲ ਕਾਫੀ ਚੰਗਾ ਥਣ ਆਪਾਂ ਦੇਖ ਸਕਦੇ, ਇਹਦਾ ਥਣ ਹੁਣ ਤੋਂ ਹੀ ਹੱਥ ਚ ਆਉਣ ਵਾਲਾ ਤੇ ਚੰਗੇ ਗੈਪ ਤੇ ਥਣ।
ਹਾਂਜੀ, ਤੋਰ ਦੇ। ਹਾਂਜੀ ਹਾਂਜੀ
ਸਾਹੀਵਾਲ ਕ੍ਰੋਸ ਚ ਆ ਜਿਹੜੀ ਆ ਵਾਲੀ।
ਹਾਂਜੀ
ਪਹਿਲਾਂ ਪਹਿਲਾਂ ਸੂਆ ਜੇ ਸੂਣਾ ਹੀ ਨਾ, ਬਾਕੀ ਗਾਂ ਨੂੰ ਵੀ ਹਵਾਨਾ ਚੰਗਾ ਭਰਨ ਦੀ ਆ।
ਤੇ ਇਹ ਪਹਿਲੇ ਸੂਏ ਉਤਰਾ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਹਾਂ ਵੀ ਦੁੱਧ ਤੁਹਾਨੂੰ ਅੱਗੇ ਦੱਸਿਆ ਵੀ ਦੁੱਧ ਸੇਵਾ ਦਾ, ਸੇਵਾ ਨਾਲ ਭਾਵੇਂ ਜਿੰਨਾ ਮਰਜ਼ੀ ਕਰ ਲੈ, ਦੁੱਧ ਦਸ ਕਿਲੋ ਚੋਂ ਪਹਿਲਾਂ ਵੱਛੀ ਨੂੰ ਪਾਉਣਾ ਹੀ ਚਾਹੀਦਾ।
ਅੱਛਾ, ਦਸ ਕੁ ਲੀਟਰ ਦੇ ਕਰੀਬ ਜਿਹੜਾ ਕੱਢੀ ਜਾਊ।
ਹਾਂਜੀ, ਦਸ ਲੀਟਰ ਤੇ ਪਾਊਗੀ ਦਸ ਕਿਲੋ ਤੇ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਹਾਈ ਵੀ ਜੀ ਕਰਦਾ ਆਪਾਂ ਚਾਲੀ ਹਜ਼ਾਰ ਕਰੀਏ, ਤੁਹਾਨੂੰ ਪਤਾ ਵੀ ਇੱਥੇ ਫੌਜੀ ਫਾਰਮ ਤੇ ਉਹ ਰੇਟ ਨਹੀਂ ਹੁੰਦੇ।
ਹਾਂਜੀ,
ਤੇ ਪੈਂਤੀ ਦੇ ਦਾਂਗੇ, ਪੈਂਤੀ ਤੋਂ ਮਾਨਤਾਨ ਕਰ ਦਿਆਂਗੇ ਇਹਦਾ।
ਮਾਨਤਨ ਹੋ ਜਾਊਗਾ ਹਨਾ।
ਹਾਂਜੀ, ਮਾਨਤਾਨ ਹੋ ਜਾਊਗਾ।
ਠੀਕ ਹੈ ਜੀ।
ਤੇ ਅੱਗੇ ਫੇਰ ਆ ਗਈ ਆ ਚਾਰ ਦੰਦ ਵੱਛੀ।
ਤੋਰ ਦੋ, ਤੋਰ ਦੋ ਇਹ ਵੀ। ਇਹ ਦੋਵੇਂ ਚਾਰ ਚਾਰ ਦੰਦ ਆ ਜਿਹੜੀਆਂ ਕਹਿੰਦੇ।
ਹਾਂਜੀ, ਇਹ ਨਾ ਉਤਰੀਆਂ ਤੇ ਡਰਦੀਆਂ ਨੇ ਜਮਾਂ ਹੀ।
ਠੀਕ ਹੈ ਜੀ,
ਹਾਂਜੀ, ਪੰਜ ਸੌ ਵਾਲਾ ਵੀ ਹੱਥ ਵੀ ਬਹੁਤ ਚੰਗਾ ਲੱਗਾ ਤੁਸੀਂ ਨੂੰ।
ਲੈ ਜਾਓ। ਬਾਕੀ ਬੋਦੀ ਵਾਲੀ ਵੈੜ ਆ ਹੈਗੀ, ਜਰਸੀ ਆ ਇਹ ਵੀ, ਇਹ ਵੀ ਚੰਗੀ ਭਰੂਗੀ ਥੱਲੇ।
ਹਾਂਜੀ,
ਤੇ ਇਹ ਉਸ ਤਰ੍ਹਾਂ ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਹਰਪ੍ਰੀਤ ਦਸ ਕਿਲੋ ਤਾਂ ਪਾਉਣਾ ਹੀ ਜਿਹੜਾ ਵੱਛੀ ਨੂੰ, ਇਹਨੂੰ ਵੀ ਚੰਗੀ ਆ,
ਠੀਕ ਆ।
ਯਾਰ ਨਸਲ ਆ ਰਹੀ ਹੈ ਤੇ ਦੁੱਧ ਇੰਨਾ ਪਾਉਣਾ ਚਾਹੀਦਾ ਦਸ ਕਿਲੋ ਇਹਨੂੰ ਵੀ।
ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਦੋਵਾਂ ਦਾ ਜਾਇਜ਼ ਹੀ ਜੇ, ਮੁੱਲ ਤੋਂ ਤਾਂ ਵੀ ਪੈਂਤੀ ਕਰਨੇ ਵੀ ਤੇਤੀ ਹਜ਼ਾਰ ਨੂੰ ਹੋ ਜਾਊਗੀ।
ਅੱਛਾ ਅੱਛਾ, ਇਹ ਵੀ ਤੇਤੀ ਦੀ।
ਜੇ ਕੋਈ ਜੋੜਾ ਲਊ ਤੇ ਫਿਰ ਇਕੱਠਿਆਂ ਦਾ ਕੋਈ ਲੈਸ ਹੋ ਜੂ।
ਅੱਛਾ, ਹੋਰ ਮਾਨ ਹੋ ਜਾਊਗਾ।
ਹਾਂਜੀ, ਹੋਰ ਹੋ ਜੂ, ਨਹੀਂ ਤੇ ਜੋ ਰੇਟ ਪਾਇਆ ਮੁੱਲਾਂ ਨੇ ਨਾ ਹੋ ਜਾਣੀ ਆ।
ਠੀਕ ਹੈ ਜੀ।
ਹਾਂਜੀ
ਤੇ ਥਣ ਇਹਦੇ ਵੀ ਇੱਕ ਵਾਰੀ ਦੇਖ ਸਕਦੇ ਜੀ,
ਹਾਂਜੀ,
ਆਹ ਦੇਖ ਸਕਦੇ ਥਣ ਇਹਦੇ ਵੀ ਚੰਗਾ ਆ। ਤੇ ਹੁਣ ਜਿਹੜੀ ਇਹ ਤੋਂ ਬਾਅਦ ਵਿਖਾਉਣੀ ਆ, ਇਹ ਸੂਈ ਹੈ।
ਇਹ ਟੋ ਇਹ ਟੋਕਰ ਗੱਭਣ ਜੀ ਹਰਪ੍ਰੀਤ ਜੀ, ਤਿੰਨਾਂ ਮਹੀਨਿਆਂ ਦੀ ਗੱਭਣ ਦੀ ਚੈੱਕ ਪਾਸ ਤਿੰਨਾਂ ਦੀ ਜੀ।
ਇਹ ਚੈੱਕ ਪਾਸ ਤੋਕੜ ਗੱਭਣ ਆ ਜਿਹੜੇ। ਕਿੰਨੇ ਮਹੀਨਿਆਂ ਦੀ? ਤਿੰਨ ਮਹੀਨਿਆਂ ਦੀ ਚੈੱਕ ਪਾਸ ਹੈ।
ਹਾਂਜੀ, ਵੱਡੀ ਆ ਫਿਰ ਡੰਗਰ ਨਾ ਇਹ ਲੱਪਾ ਜਿਹਾ ਲਾਇਆ ਡੰਗਰ, ਸਵੇਰੇ ਮਾਲ ਸਾਰਾ ਸਵੇਰੇ ਖੜਿਆ।
ਬਾਕੀ ਉਤਰਾ ਇਹ ਆ ਵੀ ਕੱਦ ਕਾਠ ਦੀ ਚੰਗੀ ਆ। ਇਹ ਆ ਵੀ ਅਜੇ ਆਈ ਹੋਈ ਆ, ਪੂਰੀ ਰੱਜੀ ਨਹੀਂ ਆ ਅਜੇ।
ਹਾਂਜੀ ਹਾਂਜੀ,
ਬਹਿਣੀ ਵਾਲੇ ਪਾਸੇ ਦਾ ਵੀ ਥਣ ਇਹਦੇ ਦੇਖ ਸਕਦੇ ਆਪਾਂ। ਤੇ ਦੁੱਧ ਕਿੰਨਾ ਹੋਣਾ ਇਹਦੇ ਕੋਲ?
ਇਹ ਘਰ ਹੈ ਤੇ ਹਰਪ੍ਰੀਤ ਜੀ ਨੌ ਕਿਲੋ ਦੱਸਿਆ ਜੇ ਤੇ ਦੁੱਧ ਹੀ ਅੱਠ ਕਿਲੋ ਮਿਣ ਕੇ ਚੱਲੋ, ਅੱਠ ਸਾਢੇ ਸੱਤ ਇੰਨਾ ਹੋਊਗਾ ਥੱਲੇ।
ਤੇ ਬਾਕੀ ਸੱਜਰ ਵੀ ਚੰਗੇ ਦੁੱਧ ਵਾਲੀ ਆ ਹਨਾ।
ਹਾਂਜੀ ਹਾਂਜੀ, ਸੱਜੇ ਤੋਂ ਆਂਦੇ ਵੀ ਸੋਲਾਂ ਸਤਾਰਾਂ ਕਿਲੋ ਚੋਂਦੇ ਰਹੇ ਜਿੱਥੋਂ ਆਈ ਹੈ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਹਰਪ੍ਰੀਤ ਜੀ, ਮੁੱਲ ਤੇ ਭਾਵੇਂ ਤੀਹ ਕਰਾ ਲਈਏ, ਪਰ ਤੁਹਾਨੂੰ ਪਤਾ ਵੀ ਇੱਥੇ ਉਹ ਰੇਟ ਹੀ ਚੱਲਦੇ।
ਹਾਂਜੀ।
ਹਾਂ ਨਾ ਛੱਬੀ ਹਜ਼ਾਰ ਦੀ ਹੋ ਜੂਗਾ, ਮਾਨਦਾਨ ਹੋ ਜਾਊਗਾ।
ਅੱਛਾ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਅੱਠ ਕਿਲੋ ਦੁੱਧ ਜੇ ਥੱਲੇ।
ਤੇ ਦੁੱਧ ਅੱਠ ਕਿਲੋ ਆ ਹਨਾ? ਠੀਕ ਆ।
ਹਾਂਜੀ, ਇਹ ਅੱਗੇ ਆਪਣੇ ਕੋਲ ਵੱਡਾ ਸਾਈ ਸ਼ਾਹੀ ਦਾ ਬੱਚਾ ਆ ਗਿਆ, ਚੰਗਾ ਛਿੱਗਾ ਆਇਆ, ਮੂੰਹ ਛਿੱਗੀ ਆ।
ਤੇ ਇਹ ਬੱਚਾ ਚੰਗਾ ਨਿੱਕਾ ਜਿਹਾ, ਹਾਥੀ ਜਾਂਦੀ ਦਾ ਇਹਨੇ।
ਤੇ ਆਹ ਮਗਰ ਵੀ ਬੱਚਾ ਵੇਖ ਲਓ ਇਹਦਾ।
ਬਾਕੀ ਮਗਰ ਛੋਟੀ ਗਾਂ ਜਿੱਡਾ ਤੇ ਮਗਰ ਵੱਛਾ ਹੀ ਆ ਇਹਦੇ।
ਹਾਂਜੀ, ਆਹ ਮਗਰ ਵੀ ਵੇਖ ਲਓ, ਮਗਰੋਂ ਵੀ ਬੱਚਾ। ਹਾਂਜੀ, ਤੇ ਕਿਸੇ ਨਾ ਕਿਸੇ ਕੋ ਘਰ ਹੀ ਤੇ ਜਨਾਨੀ ਕੋ ਵੱਜਦੇ ਨੇ ਜਾਂ ਬੱਚੇ ਤੋਂ, ਉਹਦੇ ਕਰਕੇ ਨਾ ਦਿੱਤੀ ਆ।
ਅੱਛਾ, ਵੱਛਾ ਪੂਰਾ ਪਲਿਆ ਵਾ ਹੁਣ ਤੁਸੀਂ ਇਹ ਭਾਵੇਂ ਜਿਹੜਾ ਖਿੱਚਣ ਜੋਗਾ ਹੋ ਗਈ ਆ।
ਤੇ ਦੁੱਧ ਜੇ। ਹਾਂਜੀ ਹਾਂਜੀ ਹਾਂਜੀ, ਬਹੁਤ ਚੀਜ਼ ਹੈ ਕੁਆਲਿਟੀ ਦਾ।
ਚੰਗੇ ਗਾਂ ਵੀ ਚਲੋ ਬੜੀ ਤਕੜੀ ਆਪ ਵੀ,
ਹਾਂਜੀ ਹਾਂਜੀ
ਅਲੱਗ ਜਿਹੀ ਵੈਰਾਈਟੀ ਆ ਜਿਹੜੀ ਆਮ ਘੱਟ ਹੀ ਵਿਖਦੀ ਆ ਇਹੋ ਜਿਹੀ ਆਪਾਂ ਨੂੰ। ਜਿਸ ਤਰ੍ਹਾਂ ਉਹ ਵੇਖੋ ਬੰਨੀ ਤੋਂ ਥੋੜਾ ਹੀ ਫਰਕ ਰਹਿ ਗਿਆ ਉਹ ਤੇ ਇਹਦਾ ਲੱਗਣ ਦਾ।
ਹਾਂਜੀ ਹਾਂਜੀ ਹਾਂਜੀ।
ਸਾਰੀਆਂ ਗਾਵਾਂ ਨੂੰ ਉੱਚੀ ਆ, ਜਿੱਡੀਆਂ ਜਿੱਡੀਆਂ ਫਾਰਮ ਵਾਲੀਆਂ ਗਾਵਾਂ ਹੁੰਦੀਆਂ ਓਡੀ ਸਾਹੀਵਾਲ ਆ ਜਿਹੜੀ ਇਹ ਵਾਲੀ। ਘੋੜੀਆਂ ਵਰਗਾ ਕੱਦ ਆ ਜਿਹੜਾ ਇਹਦਾ, ਤੇ ਉਸ ਤਰ੍ਹਾਂ ਠੰਡੀ ਆ। ਮੇਨ ਵਾਧਾ ਇਹ ਆ ਵੀ ਹੈ ਠੰਡੀ ਆ।
ਇਹ ਛੇ ਦੰਦ ਹਰਪ੍ਰੀਤ ਜੀ।
ਅੱਛਾ, ਛੇ ਦੰਦ ਆ।
ਹਾਂਜੀ ਹਾਂਜੀ, ਇਹਦਾ ਸੌ ਰੁਪਏ ਲੀਟਰ ਦੁੱਧ ਜਾਂਦਾ ਮੰਦਰਾਂ ਦੇ ਵਿੱਚ, ਤੇ ਉਹ ਜਿਹਨੇ ਘਰ ਰੱਖਣੀ ਉਹ ਸੱਤਰ ਅੱਸੀ ਜਾਂਦੇ ਇਹਦਾ।
ਅੱਛਾ, ਠੀਕ ਹੈ। ਬਾਕੀ ਇਹ ਆ ਵੀ ਜਿਹਨੇ ਘਰ ਰੱਖਣੀ ਆ ਉਹਦੇ ਲਈ ਚੰਗੀ ਆ, ਬੜੀ ਅਲੱਗ ਜਿਹੀ ਚੀਜ਼ ਆ, ਘੱਟ ਹੀ ਲੱਭਦੀ ਆ ਇਹੋ ਜਿਹੀ ਚੀਜ਼ ਜਿਹੜੀ ਆ।
ਹਾਂਜੀ ਹਾਂਜੀ,
ਬਾਕੀ ਕੋਈ ਵੀਰ ਆਣ ਕੇ ਵੇਖੇ ਇੱਕ ਵਾਰੀ। ਮਗਰ ਵੱਛਾ ਵੀ ਬੜਾ ਤਕੜਾ ਹੈ ਇਹਦੇ। ਥਾਣ ਇਹਦੇ ਵੀ ਦੇਖ ਸਕਦੇ ਜੇ। ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋਲ ਦੁੱਧ ਗਿਆਰਾਂ ਕਿਲੋ ਹੈਗਾ ਜੀ। ਤਾਂ ਤੁਹਾਨੂੰ ਦੱਸਿਆ ਮਾਲ ਜੀ ਉੱਪਰ ਆ ਆਪਣੇ ਕੋਲ।
ਅੱਛਾ, ਗਿਆਰਾਂ ਲੀਟਰ ਹੈਗਾ।
ਹਾਂਜੀ ਹਾਂਜੀ, ਦੁੱਧ ਤੇ ਪੰਦਰਾਂ ਸੋਲਾਂ ਕਿਲੋ ਆਈ ਆ ਇਹ।
ਅੱਛਾ, ਤੇ ਇਹਦਾ ਪਰ ਜਿਹੜਾ ਵਾ ਗਿਆਰਾਂ ਲੀਟਰ ਵੀ ਮੱਝਾਂ ਦੇ ਮੁਕਾਬਲੇ ਹੀ ਆ ਹਨਾ।
ਹਾਂਜੀ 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 ਹਾਂਜੀ, ਮੋਲ ਤੇ ਕਰਦੇ ਦੇ ਹਿਸਾਬ ਨਾਲ ਵੱਛੀ ਜਾਂਦੀ ਭਾਵੇਂ ਲੱਖ ਕਰ ਲਓ, ਪਰ ਤੁਹਾਨੂੰ ਪਤਾ ਵੀ ਇੱਥੇ ਉਹ ਰੇਟ ਨਹੀਂ ਹੋਣਾ।
ਤੇ ਇਹਦਾ ਮੁੱਲ ਫਿਰ? ਹਾਂਜੀ ਹਾਂਜੀ।
ਇੱਥੇ ਰੇਟ ਤੇ ਸੱਠ ਹਜ਼ਾਰ ਰੁਪਇਆ, ਪਰ ਉੱਥੇ ਮਾਨਦਾਨ ਕਰਾਂਗੇ ਇਹਦਾ, ਪਚਵੰਜਾ ਹਜ਼ਾਰ ਦੀ ਦੇ ਦਿਆਂਗੇ।
ਅੱਛਾ, ਪਚਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ, ਭਾਅ ਨਾ ਮਿਲੀ ਤੇ ਭਾਅ ਨਾ ਦੇ ਦੇਣੀ ਆ।
ਠੀਕ ਹੈ। ਬਾਕੀ ਇਹ ਆ ਵੀ ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਆ, ਨਾਲ ਜਿਹੜਾ ਵਾ ਨਸਲ ਜਾਤ ਦਾ ਮੁੱਲ ਵੀ ਪੈਣਾ ਆ, ਠੰਡੀ ਸੀਲ ਦਾ ਮੁੱਲ ਵੀ ਆ ਜਿਹੜਾ।
ਹਾਂਜੀ ਹਾਂਜੀ ਹਾਂਜੀ, ਠੰਡੀ ਸੀ ਵਧੀਆ, ਇਸ ਤਰ੍ਹਾਂ ਬਣ ਜਿਸ ਤਰ੍ਹਾਂ ਮਰਜ਼ੀ ਹੋਈ ਥੋੜ੍ਹਾ ਥੱਲੇ ਉੱਤੇ ਹੱਥ ਵੀ ਹੱਥ ਫੇਰੋ ਜੇ।
ਠੀਕ ਹੈ, ਠੀਕ ਹੈ,
ਹਾਂਜੀ ਹਾਂਜੀ, ਇਹ ਨੀ ਕੋਈ ਥੋੜ੍ਹਾ ਬੱਚੇ ਦਾ ਕਰਦੀ ਆ।
ਠੀਕ ਹੈ।
ਹਾਂਜੀ,
ਬਾਕੀ ਅਜੇ ਆ ਵੀ ਸਾਰੀਆਂ ਗਾਵਾਂ ਆ ਵੀ ਤਾਜੀ ਸੂਈ ਜੇ ਗਾਂ,
ਇਹ ਰਾਤ ਦੀ ਸੂਈ ਆ ਹਰਪ੍ਰੀਤ ਜੀ।
ਗਿੱਲਾ ਹੀ ਨਾੜੂ ਜਿਹੜਾ ਬਿਲਕੁਲ ਨਾਲ ਆ ਇਹਦਾ ਜੇ।
ਹਾਂਜੀ,
ਮਗਰ ਵੱਛਾ ਜੇ ਇਹਦੇ?
ਤੇ ਬੱਚੇ ਵੀਡੀਓ ਜ਼ੋਰ ਦੀ ਵੀ ਪਈ ਆ ਆਪਣੇ ਕੋਲ, ਜੇ ਕਿਸੇ ਵੀਰ ਨੂੰ ਚਾਹੀਦੀ ਹੋਵੇ ਤਾਂ ਉਹਦੀ ਵੀ ਸੈਂਡ ਕਰ ਦਾਂਗੇ ਅਸੀਂ।
ਅੱਛਾ,
ਹਾਂਜੀ, ਐਨ ਤੋਰ ਦੇ ਨੂੰ। ਹਾਂਜੀ ਹਾਂਜੀ, ਚਲੋ ਕੋਈ।
ਤਾਜੀ ਸੂਈ ਆ ਇਹ।
ਬਾਕੀ ਚਲੋ ਥੱਲਿਆਂ ਵੀ ਚੰਗੀ ਬਣ ਗਈ ਆ, ਹਵਾਨਾ ਗਾਂ ਨੂੰ ਵੀ ਚੰਗਾ ਤਿਆਰ ਕਰ ਗਈ ਆ ਤੇ ਪਛਾਣ ਨੂੰ ਵੀ ਚੰਗਾ ਕਰ ਗਈ।
ਹਾਂਜੀ ਹਾਂਜੀ
ਆਹ ਦੇਖ ਸਕਦੇ ਥਾਣੇ ਦੇ ਉੱਨੀ ਇੱਕੀ ਭਲਾ ਹੈਗੀਆਂ ਹਵਾਨੇ ਤੇ, ਬਾਕੀ ਕੱਦ ਕਾਠ ਚੰਗਾ ਹੈ। ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਸਾਡੇ ਚੱਡੇ ਸਾਨੂੰ ਦੁੱਧ ਤਿੰਨ ਚੌਦਾਂ ਪੰਦਰਾਂ ਕਿਲੋ ਪਾਉਣਾ ਹੀ ਚਾਹੀਦਾ ਘੱਟੋ ਘੱਟ।
ਅੱਛਾ, ਤੇ ਇਹਦਾ ਫਿਰ ਮੁੱਲ?
ਹਾਂਜੀ, ਕੋਈ ਕੋਈ ਅੱਠ ਕਿਲੋ ਸੱਤ ਬਹੁਤ ਹੈਗਾ ਥੱਲੇ ਆ ਮੌਕੇ ਤੇ।
ਅਜੇ ਤਾਂ ਚਲੋ ਇੱਕ ਦੋ ਚਵਾਈਆਂ ਹੋਈਆਂ ਹੋਣੀਆਂ ਵਾ।
ਹਾਂਜੀ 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 ਹਾਂਜੀ। ਤੇ ਮੁੱਲ ਤੇ ਹਰਪ੍ਰੀਤ ਜੀ ਪੰਤਾਲੀ ਹਜ਼ਾਰ ਕਰਦੇ ਆ, ਪਰ ਮਾਨਤਾਨ ਕਰਦੇ ਖੁੱਲ੍ਹਾ ਬਤਾਲੀ ਹਜ਼ਾਰ ਦੇ ਨਹੀਂ, ਬਤਾਲੀ ਚੋਂ ਵੀ ਮਾਨ ਕਰ ਦਿਆਂਗੇ।
ਅੱਛਾ ਅੱਛਾ, ਬਤਾਲੀ ਹਜ਼ਾਰ ਚ ਮਾਨ,
ਹਾਂਜੀ ਤਾਂ ਹਾਂਜੀ, ਇਹ ਵੱਡੀ ਆ, ਵੇਖ ਲਓ ਤੁਸੀਂ, ਆਪਣਾ ਕੱਦ ਬੁੱਤ ਬਹੁਤ ਜ਼ਿਆਦਾ ਜੀ।
ਬਾਕੀ ਮਾਨਤਾਨ ਸਾਰੀਆਂ ਚ ਹੀ ਹੋਣੇ ਆ, ਫੋਨ ਕੋਈ ਲਾਵੇ ਜ਼ਰੂਰ ਇੱਕ ਵਾਰੀ।
ਹਾਂਜੀ ਹਾਂਜੀ।
ਤੇ ਆ ਜਿਹੜੀ?
ਤੇ ਇਹ ਹਰਪ੍ਰੀਤ ਜੀ ਹੈਗੀ ਜੇ ਆਪਣਾ ਚੌਵਾਂ ਮਹੀਨਿਆਂ ਤੋਂ ਦਿਨ ਘੱਟ ਆ ਇਹਨੂੰ, ਚੱਕ ਪਾ ਤੇ ਦੁੱਧੋਂ ਛੱਡੀ ਆ, ਦੁੱਧੋਂ ਛੱਡੀ ਜੇ।
ਅੱਛਾ, ਚੱਕ ਪਾਸ ਆ। ਅੱਛਾ, ਦੁੱਧੋਂ ਛੱਡਤੀ ਆ। ਸੱਜਰ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਆਹਾਂ ਆਪ ਹੀ ਲਈ ਸੀ, ਨੌ ਅੱਠ ਨੌ ਕਿਲੋ ਦੁੱਧ ਚੋਂਦੇ ਹਾਂ, ਥੱਲੋਂ ਟੋਕਰੀ ਲਈ ਸੀ ਆਹਾਂ ਵੀ ਬੱਚਿਆਂ ਕਰਕੇ ਲਈ ਸੀ, ਤੇ ਹੁਣ ਤੇ ਦੁੱਧੋਂ ਛੱਡਤੀ, ਚੌਥਾ ਮਹੀਨਾ ਜਾਂਦੇ, ਚੌਥੇ ਥੋੜ੍ਹੇ ਦਿਨ ਘੱਟ ਚੈੱਕ ਪਾਸ ਆ।
ਅੱਛਾ ਅੱਛਾ,
ਇਹ ਹਰਪ੍ਰੀਤ ਬਾਈ ਹਜ਼ਾਰ ਦੀ ਦੇ ਦਾਂਗੇ, ਬਾਈ ਚੋਂ ਮਾਨਤਾਨ ਕਰ ਦਾਂਗੇ।
ਉਸ ਤਰ੍ਹਾਂ ਸੱਜਰ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਸੱਜੇ ਕੋ ਪਾ ਦੂਗੀ ਤੇਰਾਂ ਚੌਦਾਂ ਕਿਲੋ।
ਠੀਕ ਆ, ਤੋਰ ਦੋ।
ਹਾਂਜੀ
ਚਲੋ ਇਹਨਾਂ ਵੀ ਇਹ ਆ ਵੀ ਵੱਛੀ ਰੱਖਣ ਨੂੰ ਇਹ ਚੰਗੀ ਆ।
ਹਾਂਜੀ ਹਾਂਜੀ।
ਛੱਡੀ ਨੂੰ ਕਿੰਨਾ ਕੁ ਚਿਰ ਹੋਇਆ ਜੇ?
ਇਹਨੂੰ ਛੱਡੀ ਹੋ ਗਈ ਦਸ ਬਾਰਾਂ ਦਿਨ।
ਦਸ ਬਾਰਾਂ ਦਿਨ ਹੋ ਗਏ ਆ। ਇਹ ਹੁਣ ਦੁੱਧੋਂ ਛੱਡਤੀ ਆ। ਫਿਰ ਪਸ਼ੂਆਂ ਦੀ ਗਿਣਤੀ ਜ਼ਿਆਦੀ ਆ, ਕਈ ਵਾਰੀ ਫਿਰ ਚੋਈਆਂ ਜਾਂਦੀਆਂ, ਕਈ ਵਾਰੀ ਨਹੀਂ ਚੋਈਆਂ ਜਾਂਦੀਆਂ।
ਹਾਂਜੀ ਹਾਂਜੀ ਵਧੀਆ ਚੱਪਾ ਜੀ।
ਅੱਜ ਲੈ ਆਓ। ਇਹ ਵੀ ਜਿਹੜੀ ਤੋਕੜ ਗੱਭਣ ਆ, ਆ ਥਾਣੇ ਦੇ ਵੀ ਦੇਖ ਸਕਦੇ ਆਪਾਂ। ਇਹਦਾ ਬਾਈ ਹਜ਼ਾਰ ਚੋਂ ਕਹਿੰਦੇ ਕਿ ਮਾਨਤਾਨ ਕਰ ਦਿਆਂਗੇ।
ਹਾਂਜੀ, ਹਰਪ੍ਰੀਤ ਜੀ ਹੋ ਜੂਗਾ।
ਆ ਸੂਈ ਸਵਾਈ ਜੇ? ਇਹ ਇਹ ਗੱਭਣ ਹੈ, ਇਹ ਜੇ ਗੱਭਣ ਆ, ਥੋੜਾ ਭੁਲੇਖਾ ਲੱਗ ਗਿਆ ਸਾਨੂੰ।
ਨਹੀਂ ਹਰਪ੍ਰੀਤ ਜੀ, ਗੱਭਣ ਜੇ ਕੋਈ ਦਿਨ ਲੈਂਦੀ ਹੈ ਕੋਈ ਚੌਦਾਂ ਪੰਦਰਾਂ ਇਹ ਵੀ ਅਜੇ। ਹਾਂਜੀ ਹਾਂਜੀ
ਆ ਥਾਣੇ ਤੇ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤੋਂ। ਇਹਦੇ ਹਵਾਨੇ 'ਚ ਢਿੱਲਾਂ ਕਾਫੀ ਆ ਜਿਹੜੀਆਂ,
ਹਾਂਜੀ
ਚੰਗੀ ਭਰਨੀ ਆ ਇਹ ਵੀ ਥੱਲੇ,
ਹਾਂਜੀ ਹਾਂਜੀ। ਇਹ ਵੀ ਹਰਪ੍ਰੀਤ ਠੰਡੀ ਠੰਡੀ ਆ।
ਠੰਡੀ ਸੀਲ ਆ ਇਹ ਵੀ।
ਹਾਂਜੀ, ਇਹ ਵੀ ਕੋਈ ਪੰਦਰਾਂ ਸੋਲਾਂ ਕਿਲੋ ਵਾਲੀ ਆ।
ਠੀਕ ਹੈ ਜੀ। ਬਾਕੀ ਇਹ ਵੱਖਰੀ ਜਿਹੀ ਵੈਰਾਈਟੀ ਆ ਜਿਹੜੀ ਇਹ, ਚੰਗੀ ਭਰਨੀ ਹੈ ਇਹ ਵੀ ਥੱਲੇ। ਤੇ ਇਹਦਾ ਮੁੱਲ ਫਿਰ?
ਹਾਂ ਜੀ, ਮੁੱਲ ਤੇ ਭਾਵੇਂ ਕੋਈ ਪੰਜਾਹ ਕਰਾ ਲੇ, ਅਜੇ ਕੱਚੀ ਆ, ਕੋਈ ਸਾਂਭ ਸੂੰਭ ਛੱਡਾਂਗੇ ਤੇ ਪੰਜਾਹ ਹਜ਼ਾਰ ਬਾਹਰ ਹੀ ਵਿਕਣ ਵਾਲੀ ਆ।
ਹਾਂਜੀ ਹਾਂਜੀ।
ਤੇ ਹਰਪ੍ਰੀਤ ਪੰਤਾਲੀ ਹਜ਼ਾਰ ਚ ਕੋਲ ਕਰਾਂਗੇ ਮਾਨ ਇਹਦਾ।
ਅੱਛਾ, ਪੰਤਾਲੀ ਹਜ਼ਾਰ ਚ ਕਰੋਗੇ।
ਹਾਂਜੀ ਹਾਂਜੀ
ਮਾਨਤਾਨ ਹੋਣੇ ਸਾਰੀਆਂ ਚ ਖੁੱਲੇ ਹੀ ਆ,
ਹਾਂਜੀ ਹਾਂਜੀ।
ਕੋਈ ਵੀਰ ਫੋਨ ਲਾਵੇ ਸੌਦੇ ਆਪੇ ਮੌਕੇ ਤੇ ਹੋ ਜਾਣਗੇ।
ਇਹ ਝੁੰਗੀ ਗੱਭਣ ਆ ਗਈ ਆਪਣੇ ਕੋਲ।
ਇਹ ਵੀ ਗੱਭਣ ਆ।
ਹੈਲੋ।
ਸਤਿ ਸ਼੍ਰੀ ਅਕਾਲ ਜੀ।
ਇੱਥੇ ਪੱਠੇ ਪਏ, ਪੱਠਿਆਂ ਨੂੰ ਪਾਈ ਦੀਆਂ ਵਾ।
ਇਹ ਉਹ ਨਾ ਹਾਂ ਨਾ ਵੱਡੀ ਕੋਲ। ਹਾਂਜੀ,
ਇੱਕ ਵਾਰੀ ਦੂਰ ਤੋਂ ਦੇਖ ਸਕਦੇ ਜੀ।
ਉਹ ਹੀ ਵੇਖ ਲਓ।
ਆ ਜਿਹੜਾ ਕਾਫੀ ਗਿਣਤੀ 'ਚ ਆ ਗਾਵਾਂ ਜਿਹੜੀਆਂ।
ਹਾਂਜੀ ਹਾਂਜੀ ਹਾਂਜੀ, ਕੱਚੀ ਆ ਕੋਈ ਵੀ ਪੰਦਰਾਂ ਚੌਦਾਂ ਦਿਨ ਉੱਦਾਂ ਹੈ, ਸੀਲ ਠੰਡੀ ਆ।
ਠੀਕ ਆ। ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਆ।
ਹਾਂਜੀ ਹਾਂਜੀ, ਉਹ ਸੀਲ ਠੰਡੀ ਉੱਦਾਂ।
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਭਾਜੀ ਦੁੱਧ ਪੰਦਰਾਂ ਚੌਦਾਂ ਕਿਲੋ ਇਹ ਵੀ।
ਅੱਛਾ, ਤੇ ਇਹਦਾ ਫਿਰ ਮੁੱਲ?
ਹਾਂਜੀ ਭਾਜੀ, ਪੈਂਤੀ ਹਜ਼ਾਰ ਦੀ ਦੇ ਦਾਂਗੇ, ਪੈਂਤੀ ਚੋਂ ਮਾਨਤਾਨ ਕਰਾਂਗੇ ਇਹਦਾ।
ਅੱਛਾ, ਪੈਂਤੀ ਚੋਂ ਕਰੋਗੇ ਮਾਨਤਾ।
ਹਾਂਜੀ ਹਾਂਜੀ, ਪਰ ਤੁਹਾਨੂੰ ਪਤਾ ਵੀ ਚੌਦਾਂ ਪੰਦਰਾਂ ਕਿਲੋ ਵਾਲੀ ਪੈਂਤੀ ਹਜ਼ਾਰ ਦੀ ਆਉਂਦੀ ਕਿਤੇ ਨਹੀਂ।
ਠੀਕ ਹੈ ਜੀ, ਠੀਕ ਆ।
ਇਹ ਸਿਰਫ ਮਾਲ ਇਹਨਾਂ ਸਾਰਾ ਫੌਜੀ ਫਾਰਮ ਤੋਂ ਮਿਲਦਾ ਜੇ।
ਨਾਲੇ ਇਹ ਆ ਵੀ ਮਾਲ ਸਾਰਾ ਗਰਮੀ ਵਾਲਾ ਵਾ, ਗਰਮੀਆਂ 'ਚ ਚੋਣ ਵਾਲੀਆਂ ਵਾ।
ਸਾਰਾ ਮਾਲ ਗਰਮੀਆਂ ਦਾ ਆਪਣੇ ਕੋਲ ਆਇਆ ਜੀ।
ਆ ਗੱਬਣਾ ਹੀ ਆ ਤਿੰਨੇ ਹੀ?
ਹਾਂਜੀ ਹਾਂਜੀ, ਇਹ ਗੱਭਣੇ ਤਿੰਨੇ ਪਹਿਲਾਂ ਪਹਿਲਾਂ ਵਹਿੜਾਂ ਜੀ।
ਤਿੰਨੇ ਗੱਬਣਾ ਜੇ? ਲਿਆ ਤੋਰੋ ਫਿਰ ਇਹਨੂੰ।
ਪਹਿਲਾਂ ਵੀ
ਪਹਿਲਾ ਸੂਆ ਜਿਹੜਾ ਇਹਨੇ ਕਹਿੰਦੇ ਸੂਣਾ ਆ। ਨਾ ਦੇਖ ਸਕਦੇ ਜੀ, ਤਿਆਰ ਹੋਣੀ ਆ ਇਹ ਥੱਲਿਓਂ ਚੰਗੀ।
ਕੱਚਾ ਸਾਡੀ ਮਾਲ ਥੋੜਾ ਕੱਚਾ ਆ ਜੀ, ਹੈ ਵੀ ਗਰਮੀਆਂ ਵਾਲਾ ਮਾਲ ਤੇ ਕੱਚਾ ਆਵੇ ਦੋ ਚਾਰ ਦਿਨ।
ਠੀਕ ਹੈ ਜੀ।
ਹਾਂਜੀ
ਵਿਸਾਖੀ ਦੇ ਲਾਗੇ ਬੰਨੇ ਸੂੰਦੀਆਂ ਵਾ ਜਿਹੜੀਆਂ ਸਾਰੀਆਂ।
ਹਾਂਜੀ
ਤੇ ਇਹਦਾ ਫਿਰ ਮੁੱਲ?
ਹਾਂਜੀ, ਮੁੱਲ ਤੇ ਪੈਂਤੀ ਹਜ਼ਾਰ ਕਰਨੇ ਆ, ਪਰ ਮਾਨਤਾਨ ਹੋ ਜੂ ਵਿੱਚੋਂ ਖੁੱਲ੍ਹਾ ਹੀ ਖੁੱਲ੍ਹਾ ਹੋ ਜੂਗਾ।
ਅੱਛਾ, ਖੁੱਲਾ ਹੀ ਮਾਨਤਾ ਨੂੰ ਜੀ।
ਫੋਨ ਮੇਰਾ ਵੀ ਲਾ ਦੇ, ਹੋ ਜੂ ਖੁੱਲ੍ਹਾ ਹੀ ਮਾਨਤਾਨ।
ਠੀਕ ਆ।
ਹਾਂਜੀ ਹਾਂਜੀ, ਇਹ ਵੀ ਗੱਭਣ ਜੇ, ਇਹ ਵੀ ਕੋਈ ਦਸ ਬਾਰਾਂ ਦਿਨ ਲੈਂਦੀ ਆ।
ਤੇ ਹੁਣ ਆਹ ਜਿਹੜੀ ਜੇ ਇਹਦਾ ਸੂਆ ਕਿੰਨਾ ਕੁ ਹੋਊਗਾ?
ਇਹ ਸੂਆ ਦੂਜਾ ਜੇ ਇਹਦਾ।
ਤੋਰ ਤਾਂ ਫਿਰ ਇਹਨੂੰ। ਤੇ ਦੁੱਧ ਕਿੰਨੇ ਕਾਲੀ ਜੇ?
ਦੁੱਧ ਗਿਆਰਾਂ ਬਾਰਾਂ ਕਿਲੋ ਪਾ ਦੂਗੀ ਇਹ ਵੀ।
ਠੀਕ ਹੈ ਜੀ।
ਹਾਂਜੀ
ਬਾਕੀ ਇਹ ਵੀ ਇਹ ਪਿੱਛੇ ਥੋੜੀ ਘੱਟ ਸਾਂਭ ਵਾਲੀ ਜਗ੍ਹਾ ਤੋਂ ਆਈ ਆ,
ਹਾਂਜੀ, ਇਹ ਕੱਚੀ ਹੈ।
ਕੋਈ ਨਾਲੇ ਸਾਂਭ ਲੂਗਾ ਉਹਨੇ ਦਿਨ ਤੇ ਨਾਲੇ ਰਾਜੀ ਵੀ ਹੋ ਜਾਊਗੀ।
ਹਾਂਜੀ ਹਾਂਜੀ, ਠੰਡੀ ਠੰਡੀ ਆ ਜੀ ਇਹ ਵੀ ਆ ਕੱਚੀ ਆ, ਕੋਈ ਦਸ ਦਿਨ ਲਿਆ ਵੀਰ ਕੋਲ ਸੇਵਾ ਸੁਵਾ ਕਰ ਲੂ।
ਆ ਥਣ ਇਹਦੇ ਵੀ ਚੰਗੇ ਲੱਗੇ ਆ। ਤੇ ਇਹਦਾ ਫਿਰ ਮੁੱਲ?
ਹਾਂ ਵੀ ਇਹ ਮੁੱਲ ਤੇ ਇਹਦਾ ਵੀ ਤੇਤੀ ਚੌਤੀ ਕਰਨੇ, ਪਰ ਕੋਈ ਤੀਹ ਹਜ਼ਾਰ ਚ ਮਾਨਤਾਨ ਕਰ ਦਾਂਗੇ ਇਹਦਾ।
ਅੱਛਾ, ਇਹਦਾ ਤੀਹ ਚੋਂ ਕਰ ਦੋਗੇ ਮਾਨਤਾ।
ਹਾਂਜੀ ਹਾਂਜੀ ਹਾਂਜੀ,
ਠੀਕ ਆ। ਤੇ ਆ ਜਿਹੜੀ ਐਂਡ ਤੇ ਰਹਿ ਗਈ ਇੱਕ।
ਇਹ ਵੀ ਪਹਿਲਾਂ ਵਛੀ ਜੀ।
ਅੱਛਾ ਜੀ, ਤੋਰ ਦੋ ਫਿਰ ਇਹਨੂੰ ਵੀ।
ਹਾਂਜੀ
ਤੇ ਇਹ ਤੋਂ ਬਾਅਦ ਇੱਕ ਖੀਰੀ ਵੱਛੀ ਵੀ ਤੁਹਾਨੂੰ ਵਿਖਾਉਣੀ ਆ।
ਹਾਂਜੀ ਹਾਂਜੀ, ਇਹ ਵੀ ਚਾਰ ਦੰਦ ਆ ਵਛੀ।
ਅੱਛਾ ਜੀ,
ਹਾਂਜੀ ਹਾਂਜੀ, ਇਹ ਆਈਆਂ ਨੇ ਕੱਚੀਆਂ ਪੱਠਿਆਂ ਨੂੰ ਪੈਣ ਡੀਆਂ, ਤੁਹਾਡੇ ਸਾਹਮਣੇ ਹੀ ਆ।
ਪੱਠਿਆਂ ਨਾਲ ਦਈਆਂ। ਇੱਧਰ ਨੂੰ ਲੈ ਜਾ ਕਰੀ, ਉੱਥੋਂ ਤੇ ਲੈ ਜਾ।
ਆਹੋ ਹਾਂ, ਇਹ ਮਾਰਨਾ ਸਾਰਾ ਭੁੱਖਾ ਹੀ ਆ ਜੇ ਅੱਜ।
ਤੇ ਪਰੇ ਤੋੜ ਦੇ।
ਲੈ ਜਾ ਬੰਨ। ਇਹ ਵੀ ਅਜੇ ਤਿਆਰ ਹੋਣੀ ਹੈ। ਬਾਕੀ ਇਹ ਆ ਵੀ ਇੰਨੇ ਕੁ ਦਿਨ ਦੀਆਂ ਕੱਚੀਆਂ, ਇਹ ਆ ਵੀ ਘਰੇ ਜਾ ਕੇ ਦਿਲ ਆ ਜਾਂਦੀਆਂ ਵਾ, ਫਿਰ ਪ੍ਰੋਪਰ ਚੰਗੀ ਤਰ੍ਹਾਂ ਸੁੰਦੀਆਂ ਵਾ।
ਹਾਂਜੀ ਹਾਂਜੀ ਹਾਂਜੀ
ਫਿਰ ਸਟ੍ਰੈਸ 'ਚ ਆ ਕੇ ਪਸ਼ੂ ਪਹਿਲਾਂ ਨਹੀਂ ਸੁੰਦਾ, ਨਾਲੇ ਬੰਦਾ ਆਪਣੀ ਸਾਂਭ ਵੀ ਘਰੇ ਕਰ ਲੈਂਦਾ ਆ।
ਹਾਂਜੀ
ਤੇ ਇਹਦਾ ਫਿਰ ਕਿੰਨਾ ਕੁ ਜੇ ਮੁੱਲ?
ਹਾਂਜੀ ਇਹਦਾ ਵੀ ਮੁੱਲ ਪੈਂਤੀ ਕਰਨੇ, ਪਰ ਮਾਨਤਾਨ ਕਰਾਂਗੇ, ਦੇ ਦਾਂਗੇ ਬੱਤੀ ਹਜ਼ਾਰ ਦੀ ਇਹ ਵੀ।
ਅੱਛਾ, ਬੱਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ, ਪਰ ਦਿੰਦਾ ਨਹੀਂ, ਦੇ ਦਾਂਗੇ।
ਠੀਕ ਆ।
ਹਾਂਜੀ, ਤੇ ਕਾ ਖੀਰਾ ਬੱਚਾ ਆ ਗਿਆ ਚੰਗਾ, ਜੇ ਕਿਸੇ ਵੀਰ ਨੇ ਕੋਈ ਘਰ ਸਾਂਭਣਾ ਹੋਵੇ, ਆਪਣਾ ਤਿਆਰ ਕਰਨਾ ਹੋਵੇ।
ਤੇ ਕਾ ਖੀਰੀ ਵੈੜ ਵਿੱਚ? ਅੱਛਾ,
ਹਾਂਜੀ, ਬਹੁਤ ਠੰਡੀ ਠੰਡੀ ਵੱਛੀ, ਵੇਖੋ ਥਣ।
ਥਾਣੇ ਤੇ ਹੁਣ ਤੇ ਦੇਖ ਸਕਦੇ ਜੇ।
ਹਾਂਜੀ, ਵੇਖ ਲਓ ਕਿਹੜੇ ਕਿਹੜੇ ਥਣ ਲੱਗੇ ਨੇ।
ਕਿੰਨੀ ਕੁ ਉਮਰ ਹੋਊਗੀ ਇਹਦੀ?
ਇਹ ਛੇ ਮਹੀਨਿਆਂ ਦੀ ਹੈ ਹਰਪ੍ਰੀਤ ਜੀ।
ਤੇ ਇਹਦੀ ਮਾਂ ਦੇ ਦੁੱਧ ਦਾ ਪਤਾ ਕੋ?
ਦੁੱਧ ਸੋਲਾਂ ਸਤਾਰਾਂ ਕੋ ਦਿੰਦੀ ਸੀ ਇਹਦੀ ਮਾਂ ਜੀ।
ਤੇ ਇਹਦਾ ਫਿਰ ਮੁੱਲ
ਮੁੱਲ ਹਰਪ੍ਰੀਤ ਦਾ ਫੋਨ ਤੇ ਕਰ ਲਾਂਗੇ, ਕਰਾਂਗੇ ਜਾਇਜ਼ ਜੀ।
ਕਿੰਨਾ ਕੁ ਕਰ ਹੀ ਦੋਗੇ, ਕਿੰਨਾ ਕੁ ਜਾਇਜ਼ ਕਰ ਦੇਣਾ ਜੀ?
ਯਾਰ ਹਰਪ੍ਰੀਤ ਪਚਵੰਜਾ ਪਚਵੰਜਾ ਸੌ ਹੀ ਦੇ ਦਾਂਗੇ, ਕੋਈ ਮਾਨਤਾਨ ਕਰ ਦਾਂਗੇ।
ਅੱਛਾ, ਪਚਵੰਜਾ ਸੌ ਦੀ ਦੇ ਦੋਗੇ।
ਹਾਂਜੀ, ਕੋਈ ਕਿਰਾਇਆ ਕਰੂਇਆ ਛੱਡ ਦਾਂਗੇ ਕਿਸੇ ਨੂੰ।
ਅੱਛਾ,
ਤੇ ਤੁਹਾਨੂੰ ਪਤਾ ਵੀ ਦੋ ਤਿੰਨ ਹਜ਼ਾਰ ਦਾ ਤਾਂ ਡੰਗਰ ਮਹੀਨੇ 'ਚ ਉੱਥੋਂ ਦੁੱਧ ਚੁੰਗ ਲੈਂਦਾ।
ਹਾਂਜੀ ਹਾਂਜੀ, ਠੀਕ ਹੈ
ਹਾਂਜੀ, ਇਹ ਕੋਈ ਜਿਹੜੇ ਵੀਰ ਨੇ ਕੋਈ ਤਿਆਰ ਕਰਨੀ, ਆਪਣੇ ਘਰ ਦੀ ਵੱਛੀ ਜਰਸੀ ਤਿਆਰ ਕਰ ਸਕਦਾ।
ਠੀਕ ਹੈ। ਤੇ ਬਾਕੀ ਇਹ ਆ ਵੀ ਚਲੋ ਕੋਈ ਵੀਰ ਇੱਥੋਂ ਆਪਣੀ ਤਸੱਲੀ ਕਰਕੇ ਆਣਾ ਤੁਹਾਡੇ ਘਰੋਂ ਵੇਖ ਚਾਖ ਕੇ ਤੇ ਪਾਸ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੇ।
ਹਾਂਜੀ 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 ਹਾਂਜੀ।
ਜਿਹੜੀਆਂ ਤੋਕੜਾਂ ਗੱਭਣਾਂ ਵਾ, ਉਹ ਵੀ ਜਾ ਕੇ ਚੈੱਕ ਜ਼ਰੂਰ ਕਰਵਾ ਲਿਆ ਕਰੋ। ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।